ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰ ਸਿੰਘ ਰੋਆ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ kejriwal ਅੱਜ ਕੱਲ੍ਹ ਬਹੁਤ ਪ੍ਰੇਸ਼ਾਨ ਨਜ਼ਰ ਆ ਰਹੇ ਆ। ਪ੍ਰੇਸ਼ਾਨ ਹੋਣ ਵੀ ਕਿਉਂ ਨਾ, ਫਰਵਰੀ ਵਿੱਚ ਚੋਣਾਂ ਹੋਣੀਆਂ ਆ, ਡੇਢ ਕੁ ਮਹੀਨਾ ਰਹਿ ਗਿਆ ਤੇ ਨਵੀਆਂ ਮੁਸੀਬਤਾਂ ਜਿਹੜੀਆਂ ਆ ਉਹਨਾਂ ਦੇ ਲਈ ਵੱਧ ਰਹੀਆਂ ਆ। ਇਸ ਤਰ੍ਹਾਂ ਇਹ ਪਹਿਲਾਂ ਵੀ ਪ੍ਰੇਸ਼ਾਨ ਹੁੰਦੇ ਸੀ ਜਦੋਂ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਈਡੀ ਨੇ ਇਹਨਾਂ ਤੇ ਸ਼ਿਕੰਜਾ ਕੱਸਿਆ, ਇਹਨਾਂ ਨੂੰ ਅਦਾਲਤ ਦੇ ਵਿੱਚ ਲਿਆਂਦਾ, ਥਾਣਿਆਂ ਵਿੱਚ ਪੁੱਛਗਿੱਛ ਕੀਤੀ, ਅਦਾਲਤ ਨੇ ਇਹਨਾਂ ਨੂੰ ਜੇਲ੍ਹ ਭੇਜਿਆ ਤੇ ਫਿਰ ਉੱਥੋਂ ਇਹ ਜ਼ਮਾਨਤ ਤੇ ਬਾਹਰ ਆਏ। ਬੜਾ ਪ੍ਰਚਾਰ ਕੀਤਾ ਇਹਨਾਂ ਨੇ ਬਾਹਰ ਆ ਕੇ ਕਿ ਸਾਡੇ ਖਿਲਾਫ ਕੋਈ ਸਬੂਤ ਹੀ ਨਹੀਂ ਮਿਲਿਆ। ਇਸ ਤਰ੍ਹਾਂ ਕਹਿ ਰਹੇ ਸੀ ਜਿਵੇਂ ਅਦਾਲਤ ਨੇ ਇਹਨਾਂ ਨੂੰ ਬਰੀ ਕਰ ਦਿੱਤਾ ਹੋਵੇ। ਉਹ ਕੇਸ ਸਾਰੇ ਅਜੇ ਉਸੇ ਤਰ੍ਹਾਂ ਹੀ ਚੱਲ ਰਹੇ ਆ। ਅਰਵਿੰਦ kejriwal ਦੇ ਉੱਤੇ ਕੇਸ ਚਲਾਉਣ ਲਈ ਐਨਫੋਰਸਮੈਂਟ ਡਾਇਰੈਕਟੋਰੇਟ ਨੇ lg ਨੂੰ ਅਰਜ਼ੀ ਦਿੱਤੀ ਸੀ ਤੇ lg ਨੇ ਦਸੰਬਰ ਦੇ ਪਹਿਲੇ ਹਫ਼ਤੇ ਉਹ ਮਨਜ਼ੂਰ ਕਰ ਲਈ ਕਿ ਅਰਵਿੰਦ kejriwal ਨੂੰ ਤੁਸੀਂ ਸ਼ਰਾਬ ਨੀਤੀ ਘੁਟਾਲੇ ਦੇ ਵਿੱਚ ਮੁਲਜ਼ਮ ਬਣਾ ਸਕਦੇ ਹੋ। ਦੂਸਰੀ ਮੁਸੀਬਤ ਜਿਹੜੀ ਹੁਣ ਇਹਨਾਂ ਦੇ ਗਲ ਪਈ ਆ, ਉਹਨੇ ਵਿਵਾਦ ਨੂੰ ਹੋਰ ਤਿੱਖਾ ਕਰ ਦਿੱਤਾ। ਇਹਨਾਂ ਨੇ ਇਸ ਮਹੀਨੇ ਹੁਣ ਨੇੜੇ ਜਿਹੇ ਆ ਕੇ ਇਲੈਕਸ਼ਨਾਂ ਦੇ ਦੋ ਸਕੀਮਾਂ ਦਾ ਐਲਾਨ ਕੀਤਾ। ਇੱਕ ਹੈਗੀ ਆ ਸੰਜੀਵਨੀ ਤੇ ਦੂਸਰੀ ਹੈ ਮਹਿਲਾ ਸਨਮਾਨ ਸਕੀਮ। ਜਿਹੜੀ ਸੰਜੀਵਨੀ ਆ ਉਹ ਬਜ਼ੁਰਗਾਂ ਦੇ ਮੁਫਤ ਇਲਾਜ ਲਈ ਹੈ ਤੇ ਜਿਹੜੀ ਮਹਿਲਾ ਸਨਮਾਨ ਸਕੀਮ ਆ ਉਹ ਇਹ ਆ ਕਿ ਇਹਨਾਂ ਨੇ ਆ ਥੋੜ੍ਹੇ ਦਿਨ ਹੋਏ ਪਿੱਛੇ ਜਿਹੇ ਐਲਾਨ ਕੀਤਾ ਸੀ ਕਿ ਮਹਿਲਾਵਾਂ ਨੂੰ ਦਿੱਲੀ ਦੇ ਵਿੱਚ 1100 ਰੁਪਏ ਮਹੀਨੇ ਦੇ ਹਰੇਕ ਮਹਿਲਾ ਨੂੰ ਦਿੱਤੇ ਜਾਣਗੇ। ਉਹਦੇ ਵਿੱਚ ਕੁਛ ਇਹਨਾਂ ਨੇ ਸ਼ਰਤਾਂ ਵੀ ਰੱਖੀਆਂ ਆ ਕਿ ਕਿਹਨਾਂ ਨੂੰ ਮਿਲਣਗੇ, ਕਿਹਨਾਂ ਨੂੰ ਨਹੀਂ ਮਿਲਣਗੇ। ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਹੋਰ ਐਲਾਨ ਕਰ ਦਿੱਤਾ ਕਿ ਮਹਿਲਾ ਸਨਮਾਨ ਸਕੀਮ ਦੇ ਤਹਿਤ ਅਸੀਂ 2100 ਰੁਪਈਆ ਵਧਾ ਕੇ ਇਹਨੂੰ ਕਰ ਦਿਆਂਗੇ ਮਹੀਨੇ ਦਾ, ਜੇ ਅਸੀਂ ਸੱਤਾ ਵਿੱਚ ਦੁਬਾਰਾ ਆ ਗਏ। ਇੱਥੇ ਹੀ ਆ ਕੇ ਵਿਵਾਦ ਛਿੜ ਗਿਆ।
ਦਿੱਲੀ ਦੀ ਸਰਕਾਰ ਦੇ ਜਿਹੜੇ ਆ, ਆਤਿਸ਼ੀ ਸਰਕਾਰ ਇਸ ਵੇਲੇ ਆ, ਉਹਦੇ ਦੋ ਵਿਭਾਗਾਂ ਨੇ, ਇੱਕ ਸਿਹਤ ਵਿਭਾਗ ਤੇ ਦੂਸਰਾ ਮਹਿਲਾ ਤੇ ਬਾਲ ਭਲਾਈ ਵਿਕਾਸ ਜਿਹੜਾ ਆਪਣਾ ਵਿਭਾਗ ਆ, ਇਹਨਾਂ ਨੇ ਇਸ਼ਤਿਹਾਰ ਦੇ ਦਿੱਤੇ ਅਖਬਾਰਾਂ ਦੇ ਵਿੱਚ ਕਿ ਜਿਹੜਾ ਇਹ ਪ੍ਰਚਾਰਿਆ ਜਾ ਰਿਹਾ ਆ ਕਿ ਉਹ ਇਸ ਤਰ੍ਹਾਂ ਹਰ ਮਹੀਨੇ 2100 ਰੁਪਇਆ ਦੇਣਗੇ, ਕੋਈ ਇਸ ਤਰ੍ਹਾਂ ਦਾ ਸਰਕਾਰ ਦੇ ਵਿੱਚ ਪਾਸ ਨਹੀਂ ਹੋਇਆ, ਇਹ ਸਾਰਾ ਗੈਰ ਕਾਨੂੰਨੀ ਆ। ਦੇਖੋ, ਸਰਕਾਰ ਦਾ ਹੀ ਦੋ ਵਿਭਾਗ ਜਿਹੜੇ ਆ, ਸਰਕਾਰ ਦੇ ਮੁੱਖ ਮੰਤਰੀ ਦੇ ਖਿਲਾਫ ਅਖਬਾਰ 'ਚ ਇਸ਼ਤਿਹਾਰ ਦੇ ਰਹੇ ਆ ਕਿ ਇਸ ਤਰ੍ਹਾਂ ਦਾ ਅਸੀਂ ਕੋਈ ਐਲਾਨ ਹੀ ਨਹੀਂ ਇੱਥੇ ਹੋਇਆ, ਕੋਈ ਹੋਇਆ ਹੀ ਨਹੀਂ, ਫੈਸਲਾ ਹੀ ਨਹੀਂ ਹੋਇਆ ਆ। ਤੇ ਇਸ ਨੇ kejriwal ਤੇ ਆਤਿਸ਼ੀ ਨੂੰ ਤਰੇਲੀਆਂ ਲਿਆਤੀਆਂ ਆ। ਇਹ ਗੱਲ ਇੱਥੇ ਖਤਮ ਨਹੀਂ ਹੋ ਗਈ। ਇਹਨਾਂ ਨੇ ਪ੍ਰੈਸ ਕਾਨਫਰੰਸ ਬੁਲਾਈ ਤੇ ਕਾਂਗਰਸ ਪ੍ਰਧਾਨ ਦੇ ਉੱਤੇ ਦੋਸ਼ ਲਾਏ ਕਿ ਉਹ ਭਾਜਪਾ ਨਾਲ ਮਿਲ ਕੇ ਉਹੀ ਕੁਛ ਕਰ ਰਿਹਾ ਹੈ ਜੋ ਭਾਜਪਾ ਸਾਡੇ ਖਿਲਾਫ ਕਰਦੀ ਆਈ ਆ ਤੇ ਹੁਣ ਵੀ ਕਰ ਰਹੀ ਆ। ਬਹੁਤ ਗੰਭੀਰ ਦੋਸ਼ ਲਾਏ। ਇਹ ਵੀ ਕਿਹਾ ਕਿ ਉਹਨੇ ਤਾਂ ਮਤਲਬ kejriwal ਨੂੰ ਐਂਟੀ ਨੈਸ਼ਨਲ ਵੀ ਕਹਿ ਦਿੱਤਾ ਆ। ਤੇ ਉਹਨਾਂ ਨੇ ਕੱਲ੍ਹ 26 ਦਸੰਬਰ ਨੂੰ ਅਲਟੀਮੇਟਮ ਦਿੱਤਾ ਆ ਕਾਂਗਰਸ ਨੂੰ ਕਿ ਜਾਂ ਤਾਂ ਫਿਰ ਉਹ ਆਪਣੇ ਦਿੱਲੀ ਇਕਾਈ ਦੇ ਜਿਹੜੇ ਪ੍ਰਧਾਨ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨ, ਨਹੀਂ ਤਾਂ ਉਹ ਜਿਹੜੇ india ਗੱਠਜੋੜ ਦੇ ਵਿੱਚ ਹੋਰ ਪਾਰਟੀਆਂ ਆ ਉਹਨਾਂ ਨਾਲ ਸਲਾਹ ਮਸ਼ਵਰਾ ਕਰਨਗੇ ਤੇ ਕਾਂਗਰਸ ਨੂੰ ਗੱਠਜੋੜ ਚੋਂ ਬਾਹਰ ਕਰਨ ਦੀ ਮੰਗ ਕਰਨਗੇ। ਦੇਖੋ ਕਿਸ ਪਾਸੇ ਇਹ ਚੱਲ ਪਏ। ਤੇ ਇਹ ਗੱਲ ਇੱਥੇ ਹੀ ਖਤਮ ਨਹੀਂ ਹੋਈ। ਇਸ ਸਕੀਮ ਦੇ ਤਹਿਤ ਯੂਥ ਕਾਂਗਰਸ ਨੇ ਪਾਰਲੀਮੈਂਟ ਸਟਰੀਟ ਥਾਣੇ ਵਿੱਚ ਜਾ ਕੇ ਸ਼ਿਕਾਇਤ ਦਰਜ ਕਰਾਤੀ ਆ ਕਿ ਇਹ ਆਤਿਸ਼ੀ ਸਰਕਾਰ ਦੇ ਜਿਹੜੇ ਮੰਤਰੀ ਆ, ਇਹਨਾਂ ਦੇ ਜਿਹੜੇ ਅੱਗੇ ਵਿਧਾਇਕ ਆ ਤੇ ਜਿਹੜੇ ਕੌਂਸਲਰ ਆ ਦਿੱਲੀ ਦੇ, ਇਹ ਸਾਰੇ ਇਹ ਮਿਲ ਕੇ ਪਬਲਿਕ 'ਚ ਜਾ ਰਹੇ ਆ, ਉਹਨਾਂ ਦੇ ਕੋਲੋਂ ਰਜਿਸਟ੍ਰੇਸ਼ਨ ਉਹਨਾਂ ਦੀ 2100 ਰੁਪਏ ਲਈ ਕਰ ਰਹੇ ਆ। ਇਹ ਬੜਾ ਗੰਭੀਰ ਮਾਮਲਾ ਆ, ਡਿਜੀਟਲ fraud ਦਾ ਮਾਮਲਾ ਆ ਕਿ ਜਿਹੜੀ ਪੈਸੇ ਦੇਣ ਦੀ ਸਕੀਮ ਸਰਕਾਰ ਨੇ ਪਾਸ ਹੀ ਨਹੀਂ ਕੀਤੀ, ਉਹਦੇ ਵਾਸਤੇ ਰਜਿਸਟ੍ਰੇਸ਼ਨ ਕਰਨ ਦੇ ਲਈ ਲੋਕਾਂ ਦੇ ਮੋਬਾਈਲ ਫੋਨ ਨੰਬਰ ਲਏ ਜਾ ਰਹੇ ਆ ਤੇ ਉਸ ਦੇ ਰਾਹੀਂ ਉਹਨਾਂ ਨੂੰ OTP ਭੇਜ ਕੇ ਰਜਿਸਟਰ ਕੀਤਾ ਜਾ ਰਿਹਾ ਆ। ਜਿਹੜੀ ਸਕੀਮ ਸਰਕਾਰੀ ਹੈ ਹੀ ਨਹੀਂ ਕਿਤੇ, ਉਹਦਾ ਵਜੂਦ ਹੀ ਨਹੀਂ ਹੈ, ਉਹਦੇ ਲਈ ਮੋਬਾਈਲ ਫੋਨ ਲੈ ਕੇ OPT ਭੇਜਣਾ, ਇਹ ਤਾਂ ਬਹੁਤ ਵੱਡਾ fraud ਆ। ਇਸ ਤਰ੍ਹਾਂ ਹੀ ਆ ਜਿਹੜੇ ਪੈਸੇ ਲੋਕ ਬੈਂਕਾਂ 'ਚੋਂ ਕਢਵਾ ਲੈਂਦੇ ਆ, fraud ਹੁੰਦੇ ਆ। ਬਹੁਤ ਮਾਮਲਾ ਗੰਭੀਰ ਆ ਇਹ। ਤੇ kejriwal ਸਰਕਾਰ ਨੇ ਵਿੱਚ ਉੱਥੇ ਪ੍ਰੈਸ ਕਾਨਫਰੰਸ ਜਿਹੜੀ ਹੋਈ ਆ ਇਹਦੀ ਆਤਿਸ਼ੀ ਦੀ, ਜੋ kejriwal ਪਾਰਟੀ ਦੀ ਸਰਕਾਰ ਆ, ਉੱਥੇ ਆਤਿਸ਼ੀ ਨੇ ਇਹ ਗੱਲ ਕਹੀ ਆ ਕਿ ਬਕਾਇਦਾ ਇਹ ਜਿਹੜੀ ਸੀਗੀ ਜਿਹੜੀ ਮਹਿਲਾ ਸਨਮਾਨ ਸਕੀਮ, ਇਹ ਕੈਬਨਿਟ ਦੇ ਵਿੱਚ ਪਾਸ ਹੋਈ ਆ, ਉਸ ਤੋਂ ਬਾਅਦ ਇਹਦਾ ਨੋਟੀਫਿਕੇਸ਼ਨ ਹੋਇਆ ਆ ਤੇ ਫਿਰ ਹੀ ਇਹ ਸਾਰਾ ਕੁਝ ਅਸੀਂ ਕਰ ਰਹੇ ਹਾਂ। ਤੇ ਉਹ ਜਿਹੜੇ ਉਹਨੇ ਇਹ ਵੀ ਕਿਹਾ ਕਿ ਜਿਹੜੇ ਅਫਸਰਾਂ ਨੇ ਇਹ ਇਸ਼ਤਿਹਾਰ ਦਿੱਤਾ ਆ, ਅਖਬਾਰ ਦੇ ਵਿੱਚ ਨੋਟਿਸ ਕੱਢਿਆ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕਰਨਗੇ। ਹੁਣ ਸਖਤ ਕਾਰਵਾਈ ਜਿਹੜੇ IAS ਅਫਸਰ ਹੁੰਦੇ ਆ ਉਹਨਾਂ ਦੇ ਖਿਲਾਫ ਤਾਂ kejriwal ਸਰਕਾਰ ਕੀ ਕਰ ਸਕਦੀ ਆ? ਸਸਪੈਂਡ ਕਰ ਦੇਗੀ। ਬਾਕੀ ਦੀ ਕਾਰਵਾਈ ਜਿਹੜੀ ਆ ਉਹਦੇ ਤਾਂ ਪ੍ਰਵਾਨਗੀ ਲੈਣੀ ਪਏਗੀ ਨਾ ਇਹ ਉਹਦੇ ਕੋਲੋਂ, LG ਕੋਲੋਂ। LG ਕਿਵੇਂ ਪ੍ਰਵਾਨਗੀ ਦੇ ਦੇਗਾ? ਕਿਉਂਕਿ ਭਾਜਪਾ ਵੀ ਇਹ ਦੋਸ਼ ਲਾ ਰਹੀ ਆ ਕਿ ਇਹ ਤਾਂ ਬਹੁਤ ਵੱਡਾ ਜਿਹੜਾ ਆ ਇਹ fraud ਹੋ ਰਿਹਾ ਹੈ, ਇਹ ਲੋਕਾਂ ਨੂੰ ਧੋਖਾ ਦਿੱਤਾ ਜਾ ਰਿਹਾ ਆ। ਬਿਲਕੁਲ ਚੋਣਾਂ ਦੇ ਨੇੜੇ ਆ ਕੇ ਇਹ ਇੱਦਾਂ ਦੀਆਂ ਸਕੀਮਾਂ ਅਨਾਉਂਸ ਕਰ ਰਿਹਾ ਆ ਜਿਨ੍ਹਾਂ ਦਾ ਇਸ ਵੇਲੇ ਸਰਕਾਰ ਦੇ ਵਿੱਚ ਉੱਥੇ ਕੋਈ ਵਜੂਦ ਹੀ ਨਹੀਂ ਹੈ। ਇਹ ਇਸ ਤਰ੍ਹਾਂ ਹੀ ਕਰਦਾ ਆ, ਹਰ ਵਾਰ ਲੋਕਾਂ ਨੂੰ ਇਲੈਕਸ਼ਨਾਂ ਦੇ ਨੇੜੇ ਆ ਕੇ ਲਾਰੇ ਲਾ ਕੇ ਇਸ ਤਰ੍ਹਾਂ ਕਰਦਾ ਆ ਤੇ ਫਿਰ ਸਾਰਾ 5 ਮਹੀਨੇ ਸਾਲ ਜਿਹੜੇ ਆ ਕੱਢਦਾ ਰਹਿੰਦਾ ਆ। ਫਿਰ ਜਦੋਂ 2 ਮਹੀਨੇ 3 ਮਹੀਨੇ ਰਹਿ ਜਾਂਦੇ ਆ, ਫਿਰ ਆ ਕੇ ਇਹ ਐਲਾਨ ਕਰਦਾ ਜੀ ਆਹ ਮੁਫਤ ਦੇ ਦਿੱਤਾ, ਆਹ ਮੁਫਤ ਦੇ ਦਿੱਤਾ, ਤੇ ਅਸੀਂ ਫਿਰ ਅਗਾਂਹ ਤੁਹਾਨੂੰ ਇਸ ਤੋਂ ਵੀ ਵੱਡਾ ਆਹ ਮੁਫਤ ਦਿਆਂਗੇ। ਤੇ ਇੰਜ ਵੋਟਾਂ ਜਿਹੜੀਆਂ ਇਹ ਐਕਸਪਲੋਇਟ ਕਰਦਾ ਆ, ਵੋਟਰਾਂ ਨੂੰ ਉਹ ਲੈਂਦਾ ਆ। ਹੁਣ ਆ ਗਈ ਗੱਲ ਕਾਂਗਰਸ ਦੀ। ਕਾਂਗਰਸ ਪਿਛਲੀਆਂ ਜਿਹੜੀਆਂ ਸੰਸਦ ਚੋਣਾਂ ਹੋਈਆਂ, ਉਹ kejriwal ਸਰਕਾਰ ਜਿਹੜੀ ਸੀ ਉਸ ਸਮੇਂ, ਮਤਲਬ ਪਹਿਲਾਂ ਆਤਿਸ਼ੀ ਤੋਂ ਇਹ ਸੀ, ਇਹ ਨਾਲ ਸੀ, ਰਲ ਕੇ ਇਹਨਾਂ ਨੇ ਚੋਣਾਂ ਲੜੀਆਂ, ਕੋਈ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਨਹੀਂ ਸੀ। ਔਰ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਦੇ ਵਿੱਚ ਇੱਕ ਸ਼ਾਂਤੀ ਦਾ ਵਰਤਾਰਾ ਜਿਹਾ ਚੱਲਿਆ ਆ ਰਿਹਾ ਆ। ਜਿਹੜੀ ਆਮ ਭਾਜਪਾ ਆ ਉਹੀ ਆਮ ਆਦਮੀ ਪਾਰਟੀ ਦੇ ਵਿਰੁੱਧ ਹਮਲਾਵਰ ਰਹੀ ਆ ਜ਼ਿਆਦਾ, ਔਰ ਉਹਨਾਂ ਨੇ ਹੀ ਸਾਰਾ ਕੁਝ ਤਾਣਾ ਬਾਣਾ ਬੁਣ ਕੇ ਇਹਨੂੰ ਅਦਾਲਤੀ ਚੱਕਰਾਂ 'ਚ, ED ਦੇ ਚੱਕਰਾਂ 'ਚ ਇਹਨੂੰ ਪਾ ਕੇ ਰੱਖਿਆ। ਹੁਣ ਕਾਂਗਰਸ ਨੇ ਜਦੋਂ ਇਹਨਾਂ ਨੇ ਇਹ ਸਕੀਮਾਂ ਐਲਾਨ ਕੀਤੀਆਂ, ਉਸ ਤੋਂ ਬਾਅਦ ਦਿੱਲੀ ਦੀ ਕਾਂਗਰਸ ਇੱਕ ਤਾਂ ਇਹ ਸਕੀਮਾਂ ਐਲਾਨੀਆਂ ਤੇ ਦੂਸਰਾ ਇਹਨਾਂ ਨੇ ਜਿਹੜਾ ਇਹ ਕਹਿਤਾ ਕਿ ਕਾਂਗਰਸ ਨਾਲ ਕੋਈ ਗੱਠਜੋੜ ਨਹੀਂ ਹੋਏਗਾ ਵਿਧਾਨ ਸਭਾ ਚੋਣਾਂ ਲਈ, ਆਪ ਵਾਲੇ ਇਕੱਲੇ ਚੋਣਾਂ ਹੀ ਲੜਾਂਗੇ।
ਤੇ ਕਾਂਗਰਸ ਜਿਹੜੀ ਆ ਹੁਣ ਕਿਉਂਕਿ ਚੋਣਾਂ ਨੇੜੇ ਆ, ਉਹਨੇ ਵੀ ਹੁਣ ਮੈਦਾਨ 'ਚ ਖੁੱਲ੍ਹ ਕੇ ਆਉਣਾ ਸੀ ਤੇ ਖੁੱਲ੍ਹ ਕੇ ਆ ਗਏ। ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ। ajay makan ਨੇ, ਇਹਨਾਂ ਦੇ ਜਿਹੜਾ ਲੀਡਰ ਆ ਦਿੱਲੀ ਦਾ ਸਭ ਤੋਂ ਵੱਡਾ, ਇਹਨਾਂ ਨੇ ਇੱਕ ਆਪਣਾ ਸੰਦੀਪ ਦੀਕਸ਼ਤ ਆ, ਇਹਨਾਂ ਨੇ ਇਹ ਦੋਸ਼ ਲਾਏ ਆ ਕਿ kejriwal ਨੂੰ ਇਹ ਕਿਹਾ ਆ ਕਿ ਇਹ kejriwal ਨਹੀਂ ਫਰਜ਼ੀਵਾਲ ਆ, ਜਿਹੜਾ ਫਰਜ਼ੀਵਾੜੇ ਕਰਦਾ ਆ। ਦੂਸਰਾ ਉਹਨਾਂ ਨੇ 12 ਇੱਕ ਨੁਕਾਤੀ ਵਾਈਟ ਪੇਪਰ ਜਾਰੀ ਕੀਤਾ ਆ kejriwal ਦੀ ਸਰਕਾਰ 'ਤੇ ਕਿ ਇਹਨਾਂ ਨੇ 10 ਸਾਲਾਂ ਦੇ ਵਿੱਚ ਲੋਕਾਂ ਨਾਲ ਕਿੱਦਾਂ ਝੂਠੇ ਵਾਅਦੇ ਕੀਤੇ, ਕਿਸ ਤਰ੍ਹਾਂ ਇਹਨਾਂ ਦੀ ਮੈਨੇਜਮੈਂਟ ਜਿਹੜੀ ਮਿਸਮੈਨੇਜਮੈਂਟ ਸੀ, ਇਹਨਾਂ ਦੇ ਦੁਰਪ੍ਰਬੰਧ ਰਿਹਾ ਇੱਥੇ ਦੇ ਵਿੱਚ, ਕਾਨੂੰਨ ਵਿਵਸਥਾ ਦੀ ਹਾਲਤ ਲਗਾਤਾਰ ਇੰਨੇ ਸਾਲ ਮਾੜੀ ਰਹੀ ਆ। ਤੇ ਉਹਨਾਂ ਨੇ ਮਤਲਬ ਜਿਹੜਾ ਆ ਹੁਣ ਖੁੱਲ੍ਹ ਕੇ ਮੋਰਚਾ ਜਿਹੜਾ ਇਹਦੇ ਖਿਲਾਫ ਖੋਲ੍ਹ ਦਿੱਤਾ ਆ। ajay makan ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਜਦ ਇਹ ਉਹਨਾਂ ਦੀ ਸਭ ਤੋਂ ਵੱਡੀ ਗੱਲ ਸੀ ਕਿ ਜਦੋਂ kejriwal ਸਭ ਤੋਂ ਪਹਿਲਾਂ ਮੁੱਖ ਮੰਤਰੀ ਬਣਿਆ ਤੇ ਉਹ ਕਾਂਗਰਸ ਦੀ ਮਦਦ ਨਾਲ ਹੀ ਬਣਿਆ ਸੀ। ਕਾਂਗਰਸ ਨੇ ਇਹ ਬਲੰਡਰ ਗਲਤੀ ਕੀਤੀ ਆ, ਬਹੁਤ ਵੱਡੀ ਗਲਤੀ ਕੀਤੀ ਆ, ਰਣਨੀਤਿਕ ਗਲਤੀ ਕੀਤੀ ਇਹਨੂੰ ਸੱਤਾ ਦੇ ਵਿੱਚ ਵਾੜ ਕੇ। ਤੇ ਉਹ ਕਹਿੰਦੇ ਆ ਕਿ ਉਦੋਂ ਤੋਂ ਹੀ ਸਾਡਾ ਕਾਂਗਰਸ ਦਾ ਜਿਹੜਾ ਆ ਦਿੱਲੀ 'ਚ ਨਿਘਾਰ ਜਿਹੜਾ ਆ ਉਹ ਲਗਾਤਾਰ ਹੁੰਦਾ ਆ ਰਿਹਾ ਆ। ਹੁਣ ਗੱਲ ਇੱਥੇ ਤੱਕ ਆ ਗਈ ਆ ਕਿ ਆਤਿਸ਼ੀ ਨੇ ਤਾਂ, ਸੰਜੇ ਸਿੰਘ ਨੇ ਤਾਂ, ਇਹ kejriwal ਨੇ ਉਹਨਾਂ ਦੇ ਉੱਤੇ, ajay makan ਦੇ ਉੱਤੇ, ਸੰਦੀਪ ਦੀਕਸ਼ਤ 'ਤੇ ਦੋਸ਼ ਲਾਤੇ ਆ ਕਿ ਭਾਜਪਾ ਇਹਨਾਂ ਨੂੰ ਫੰਡਿੰਗ ਕਰ ਰਹੀ ਆ, ਉਹ ਪੈਸਾ ਦੇ ਰਹੀ ਆ ਕਿ ਤੁਸੀਂ ਇਹਦੇ ਖਿਲਾਫ, ਆਪ ਦੇ ਖਿਲਾਫ ਜਿਹੜਾ ਆ ਇਲੈਕਸ਼ਨ ਲੜੋ, ਖੁੱਲ੍ਹ ਕੇ ਬੋਲੋ। ਸਿੱਧੇ ਹੀ ਦੋਸ਼ ਲਾਤੇ ਆ ਕਿ ਕਾਂਗਰਸ ਜਿਹੜੀ ਆ ਆਪ ਜਿੱਤਣ ਲਈ ਨਹੀਂ, ਭਾਜਪਾ ਨੂੰ ਜਿਤਾਉਣ ਦੇ ਲਈ ਮੈਦਾਨ 'ਚ ਨਿੱਤਰ ਆਈ ਆ। ਤੇ ਗੱਲ ਇੱਥੋਂ ਤੱਕ ਅੱਗੇ ਲੈ ਗਿਆ ਕਿ ਕਾਂਗਰਸ ਨੂੰ india ਗੱਠਜੋੜ ਚੋਂ ਹੀ ਬਾਹਰ ਕਰਾਉਣਾ ਆ। ਹੁਣ ਜੇ ਕਾਂਗਰਸ india ਗੱਠਜੋੜ ਤੋਂ ਬਾਹਰ ਨਿਕਲਦੀ ਆ ਤੇ india ਗੱਠਜੋੜ ਦੇ ਫਿਰ ਹੈਸੀਅਤ ਕੀ ਰਹਿ ਜਾਂਦੀ ਆ? ਉਹ ਤਾਂ ਪਹਿਲਾਂ ਹੀ ਸਾਰੇ ਖਿੱਲਰੇ ਹੋਏ ਪਏ ਆ। ਮਮਤਾ ਕਹਿੰਦੀ ਆ ਮੈਂ ਮੰਨਦੀ ਨਹੀਂ ਕਾਂਗਰਸ ਦੇ ਲੀਡਰਾਂ ਨੂੰ ਆਪਣਾ ਨੇਤਾ। ਲਾਲੂ ਕਹਿੰਦਾ ਆ ਕਿ ਕਾਂਗਰਸ ਨਾਲੋਂ ਤਾਂ ਮਮਤਾ ਬੈਨਰਜੀ ਕਿਤੇ ਚੰਗੀ ਆ। ਫਿਰ ਕੋਈ ਤਾਲਮੇਲ ਨਹੀਂ ਹੈਗਾ ਇਹਨਾਂ ਦਾ। ਇੱਕ ਤਰ੍ਹਾਂ ਨਾਲ ਵਿਰੋਧੀ ਧਿਰ ਜਿਹੜੀ ਆ ਉਹ ਭਾਜਪਾ ਦੇ ਹੱਥ ਮਜ਼ਬੂਤ ਕਰ ਦੇਗੀ ਆਪਣੀਆਂ ਗਲਤੀਆਂ ਦੇ ਨਾਲ ਖਿੰਡ ਪੁੰਡ ਕੇ। ਇਹ ਜਿਹੜਾ ਇੱਕ ਇਹਨਾਂ ਦਾ ਰੀਜਨਲ ਲੈਵਲ ਦੇ ਉੱਤੇ, ਖੇਤਰੀ ਲੈਵਲ ਦੇ ਉੱਤੇ ਇਹਨਾਂ ਸਾਰੀਆਂ ਪਾਰਟੀਆਂ ਜਿੰਨੀਆਂ ਸਾਡੇ ਇੱਥੇ ਵਿਰੋਧੀ ਧਿਰ ਦੇ ਵਿੱਚ ਆ, ਉਹਨਾਂ ਦੀ ਜਿਹੜੀ ਰਣਨੀਤਿਕ ਲੜਾਈ ਆ, ਉਹ ਸਿਰਫ ਤੇ ਸਿਰਫ ਆਪਣੇ ਖਾਤਰ ਆ, ਕੋਈ ਕੌਮੀ ਗੱਠਜੋੜ ਲਈ ਨਹੀਂ, ਕੋਈ ਦੇਸ਼ ਦੇ ਹਿੱਤਾਂ ਦੇ ਲਈ ਨਹੀਂ। ਕੁਝ ਨਹੀਂ ਇਹਨਾਂ ਨੂੰ ਪਤਾ ਲੱਗਦਾ ਕਿ ਇਹ ਕਿਸ ਤਰ੍ਹਾਂ ਦੀਆਂ ਸਕੀਮਾਂ ਬਣਾ ਕੇ ਇਹ ਸਾਰਾ ਚੱਲ ਰਹੇ ਆ। ਇਹਨਾਂ ਦੀਆਂ ਐਲਾਨਾਂ ਦੇ ਵਿੱਚੋਂ, ਇਹਨਾਂ ਦੇ ਜਿਹੜੇ ਕੰਮ ਕਰਦੇ ਆ ਉਹਨਾਂ ਦੇ ਵਿੱਚੋਂ ਇੱਕ ਕੋਈ ਦੇਸ਼ ਦੀ ਨੀਤੀ ਦੀ ਜਿਹੜੀ ਆ ਭਾਵਨਾ, ਉਹ ਬਿਲਕੁਲ ਨਹੀਂ ਆ ਰਹੀ। ਤੇ ਕਾਂਗਰਸ ਜਿਹੜੀ ਆ, ਉਹ ਆਪ ਪਾਰਟੀ ਦੇ ਲੈਵਲ ਤੇ ਜਿਹੜੀ ਆ ਇੰਨੀ ਜ਼ਿਆਦਾ ਮਜ਼ਬੂਤ ਨਹੀਂ ਹੋ ਰਹੀ ਕਿ ਉਹ ਭਾਜਪਾ ਦਾ ਬਦਲ ਬਣ ਜਾਏ। ਜੇ ਤਾਂ ਸਾਰੇ ਇਕੱਠੇ ਰਹਿਣਗੇ ਤਾਂ ਫਿਰ ਗੱਲ ਅੱਗੇ ਚੱਲਦੀ ਰਹੇਗੀ, ਨਹੀਂ ਤਾਂ ਫਿਰ ਭਾਜਪਾ ਦੀਆਂ ਮੌਜਾਂ ਹੀ ਮੌਜਾਂ। ਹੁਣ ਜਿਹੜੀ ਕਾਂਗਰਸ ਦੇ ਦਿੱਲੀ ਦੇ ਯੂਥ ਵਿੰਗ ਨੇ ਪਾਰਲੀਮੈਂਟ ਸਟਰੀਟ ਥਾਣੇ ਵਿੱਚ ਸ਼ਿਕਾਇਤ ਦਰਜ ਕਰਕੇ ਇਹ ਕਿਹਾ ਆ ਕਿ ਇਹਨਾਂ ਦੇ ਉੱਤੇ, kejriwal ਦੇ ਉੱਤੇ ਤਾਂ ਇਹਨਾਂ ਸਾਰਿਆਂ ਦੇ ਉੱਤੇ ਕੇਸ ਦਰਜ ਕਰੋ। ਇਹ ਪਬਲਿਕ 'ਚ ਜਾ ਰਹੇ ਆ, ਉੱਥੇ ਲੋਕਾਂ ਕੋਲ ਮੋਬਾਈਲ ਨੰਬਰ ਪੁੱਛ ਕੇ ਉਹ ਆਪਣੇ ਫੋਨਾਂ ਦੇ ਵਿੱਚ ਮੋਬਾਈਲ 'ਚ ਭਰ ਕੇ ਉਹਨਾਂ ਨੂੰ OPT ਭੇਜ ਰਹੇ ਆ ਰਜਿਸਟ੍ਰੇਸ਼ਨ ਲਈ। ਇਹ ਬਹੁਤ ਵੱਡਾ fraud ਆ। ਕੋਈ 2100 ਰੁਪਏ ਦੇ ਵਾਸਤੇ ਇਹਨਾਂ ਨੇ ਕੋਈ ਫੰਡ ਪਾਸ ਨਹੀਂ ਕੀਤਾ ਆ, ਕੋਈ ਪਾਸ ਕਿਤੇ ਬਜਟ ਦੇ ਵਿੱਚ ਨਹੀਂ ਕਿਤੇ ਉਹਦੀ ਵਿਵਸਥਾ ਕੀਤੀ ਆ, ਕੋਈ ਇਹਦੀ 2100 ਰੁਪਏ ਵਾਲੀ ਦੀ ਕੋਈ ਪ੍ਰਵਾਨਗੀ ਨਹੀਂ ਲਈ ਆ। ਇਸ ਸਕੀਮ ਨੂੰ ਅੱਗੇ ਇਸ ਤਰ੍ਹਾਂ ਵਧਾਉਣ ਦੀ, ਉਹਦੇ ਵਿੱਚ ਤਾਂ LG ਦੇ ਕੋਲ ਇਹ ਗੱਲ ਹੀ ਨਹੀਂ ਗਈ। ਹੁਣ ਜਿਹੜੀ ਇਹ ਗੱਲ ਇਹ 1100 ਰੁਪਏ ਵਾਲੀ ਕਹਿ ਰਹੇ ਆ, ਉਹ ਅਲੱਗ ਚੀਜ਼ ਆ। ਜਿਹੜੀ 2100 ਵਾਲੀ ਦੇ ਵਾਸਤੇ ਰਜਿਸਟ੍ਰੇਸ਼ਨ ਇਸ ਤਰ੍ਹਾਂ ਕਰਨੀ ਆ, ਉਹ ਤਾਂ ਨਿਰਾ ਹੀ ਇੱਕ ਕਹਿ ਲਓ ਕਿ ਵੋਟਾਂ ਲੈਣ ਦਾ ਇੱਕ ਬੜਾ ਵੱਡਾ ਲਾਲਚ ਆ। ਜਿਵੇਂ ਹੁਣ ਪੰਜਾਬ ਦੇ ਵਿੱਚ ਵੀ ਚੱਲ ਰਿਹਾ ਆ ਕਿ ਦਿਆਂਗੇ 1000 ਰੁਪਈਆ ਜਿਹੜਾ ਅਸੀਂ ਕਿਹਾ ਆ, ਲੱਗਦਾ ਵੀ ਮੈਨੂੰ ਉਹ ਵੀ ਇੱਦਾਂ ਹੀ 2-3 ਮਹੀਨੇ ਕਿਤੇ ਪਹਿਲਾਂ ਵੋਟਾਂ ਤੋਂ ਜਾ ਕੇ ਦੇ ਦਿੱਤੇ ਜਾਣਗੇ। 2-3 ਮਹੀਨਿਆਂ 'ਚ ਕਿੰਨਾ ਕੁ ਬਜਟ 'ਚੋਂ ਪੈਸਾ ਚਲਿਆ ਜਾਏਗਾ, ਬਾਅਦ 'ਚ ਭਾਵੇਂ ਫਿਰ ਉਹ ਸਕੀਮ ਬੰਦ ਹੋ ਜਾਏ, ਲੇਕਿਨ ਵੋਟਾਂ ਲੈਣ ਲਈ ਲੋਕਾਂ ਨੂੰ ਲਾਲਚ ਜਿਹੜਾ ਆ ਉਹ ਦਿੱਤਾ ਜਾਏਗਾ ਵੀ ਆਹ ਦੇਖੋ, ਹੁਣ ਤੁਹਾਨੂੰ ਇਹ ਪੈਸੇ ਮਿਲਿਆ ਕਰਨਗੇ, ਅਗਾਂਹ ਹੋਰ ਵੀ ਵਧਾ ਕੇ ਦਿਆਂਗੇ, ਜਿਵੇਂ ਦਿੱਲੀ 'ਚ ਕੀਤਾ ਜਾ ਰਿਹਾ, ਕਹਿ ਰਹੇ ਆ। ਕਹਿਣ ਦਾ ਭਾਵ ਇਹੀ ਆ ਕਿ ਜਿਹੜੀ ਰਾਜਨੀਤੀ ਆ, ਉਹ ਇੱਕ ਯੋਜਨਾਬੱਧ ਢੰਗ ਨਾਲ ਵਿਕਾਸ ਵਾਲੇ ਪਾਸੇ ਨੂੰ ਨਹੀਂ ਚੱਲ ਰਹੀ। ਕੋਈ ਇਸ ਤਰ੍ਹਾਂ ਦਾ ਵਿਕਾਸ ਕਰਨ ਦੇ ਉੱਤੇ ਪੈਸਾ ਨਹੀਂ ਖਰਚਿਆ ਜਾ ਰਿਹਾ ਜਿੰਨਾ ਮੁਫਤ ਸਹੂਲਤਾਂ ਦੇਣ 'ਤੇ ਖਰਚਿਆ ਜਾ ਰਿਹਾ ਆ। ਇਹ ਇਸ ਤਰ੍ਹਾਂ ਦਾ ਜਿਹੜਾ ਹੁੰਦਾ, ਕਹਿੰਦੇ ਨਾ ਵੀ ਘਰ ਦੇ ਵਿੱਚ ਜੇ ਸਾਰੇ ਜੀਅ ਕਹਿਣ ਵੀ ਮੈਂ ਉਹ ਲੈਣਾ, ਉਹ ਲੈਣਾ, ਸਾਰਿਆਂ ਨੂੰ ਸਾਰਾ ਕੁਝ ਦੇਈ ਜਾਓ ਵੀ ਆਹ ਲਓ, ਤੇ ਘਰ ਦੇ ਸਾਰੇ ਖੁਸ਼ ਰਹਿੰਦੇ ਆ, ਘਰ 'ਚ ਸ਼ਾਂਤੀ ਰਹਿੰਦੀ ਆ। ਤਾਂ ਜੇ ਬਜ਼ੁਰਗ ਇਹ ਕਹਿ ਦੇਣ ਵੀ ਪਹਿਲਾਂ ਕਮਾਓ, ਇਹ ਪੈਸੇ ਕਿੱਥੇ ਆਪਣੇ ਕੋਲ ਹੈਗੇ ਆ, ਕਮਾ ਲਓਗੇ ਤਾਂ ਫਿਰ ਆਪਾਂ ਉਹਦੇ ਚੋਂ ਖਰਚ ਲਵਾਂਗੇ, ਤਾਂ ਫਿਰ ਸਾਰੇ ਔਖੇ ਹੋ ਜਾਂਦੇ ਆ। ਹੁਣ ਜਿੱਥੇ ਤੁਸੀਂ ਮੁਫਤ ਦੇਣ ਡਏ ਆ, ਨਵੇਂ ਟੈਕਸ ਜਿਹੜੇ ਆ ਉਸ ਹਿਸਾਬ ਨਾਲ ਨਹੀਂ ਲੱਗ ਰਹੇ, ਤਾਂ ਫਿਰ ਇਹ ਪੈਸਾ ਕਿੱਥੋਂ ਜਾ ਰਿਹਾ ਆ? ਜਿਹੜੇ ਕਰਜ਼ੇ ਲਏ ਜਾ ਰਹੇ ਆ, ਉਹ ਫਿਰ ਕਿਉਂ ਲਏ ਜਾ ਰਹੇ ਆ? ਇਹੀ ਕੁਛ ਕੀਤਾ ਜਾ ਰਿਹਾ ਆ। ਮੁਫਤ ਸਹੂਲਤਾਂ ਦੀ ਭਰਪਾਈ ਦੇ ਲਈ ਪੰਜਾਬ ਦੇ ਸਿਰ ਹਰ ਸਾਲ ਜਿਹੜਾ ਆ ਉਹ ਕਰਜ਼ਾ ਚੜ੍ਹ ਰਿਹਾ ਆ। ਤੇ ਦੂਜੇ ਪਾਸੇ ਦਿੱਲੀ ਸਰਕਾਰ ਵੀ ਜਿਹੜੀ ਉੱਥੇ ਉਹਨੂੰ ਕਮਾਈ ਹੋਣ ਡਈ ਆ, ਉਹ ਵੋਟਾਂ ਲੈਣ ਦੇ ਲਈ ਮੁਫਤ ਸਹੂਲਤਾਂ ਦੇ ਉੱਤੇ ਖਰਚੀ ਜਾ ਰਹੀ ਆ। ਬੜੇ ਵਾਅਦੇ ਸੀਗੇ ਉੱਥੇ, ਕਾਲਜ ਬਣਾਵਾਂਗੇ, ਯੂਨੀਵਰਸਿਟੀਆਂ ਬਣਾਵਾਂਗੇ, ਸਕੂਲ ਬਣਾਵਾਂਗੇ। ਜਾ ਕੇ ਉੱਥੇ ਦੇਖ ਲਓ ਕਿਹੜੇ ਹਸਪਤਾਲ ਬਣੇ ਆ, ਕਿਹੜੇ ਬਣੇ ਆ। ਇੱਕ ਛੋਟੇ ਛੋਟੇ ਉੱਥੇ ਕਲੀਨਿਕ ਜਿਹੇ ਖੋਲ੍ਹੀ ਜਾ ਰਹੇ ਆ। ਕੁਛ ਉਹਨਾਂ ਨੇ ਸਕੂਲਾਂ ਨੂੰ ਜਰਾ ਕੁ ਉਹਨਾਂ ਦਾ ਸੁੰਦਰੀਕਰਨ ਜਿਹਾ ਕਰਕੇ ਕਰ ਦਿੱਤਾ ਆ ਸਾਰਾ। ਇਹ ਸਾਰਾ ਕੁਛ ਜਿਹੜਾ ਆ ਨਾ ਇੱਕ ਇਸ ਤਰ੍ਹਾਂ ਦਾ ਇੱਕ ਦਿਖਾਇਆ ਜਾ ਰਿਹਾ ਆ, ਜਿਹੜਾ ਲੰਬੇ ਸਮੇਂ ਦੇ ਲਈ ਨਹੀਂ ਲੱਗ ਰਿਹਾ ਕਿ ਸਟੇਟਾਂ ਦੇ ਵਿੱਚ ਬੇਰੁਜ਼ਗਾਰੀ ਦੂਰ ਕਰਨ ਦੇ ਲਈ ਜਾਂ ਉੱਥੋਂ ਦੇ ਜਿਹੜੇ ਅਜਿਹੇ ਵਿਕਾਸ ਪ੍ਰੋਜੈਕਟ, ਜਿੱਦਾਂ ਵਿਕਾਸਸ਼ੀਲ ਦੇਸ਼ ਜਾਓ, ਦੂਰੋਂ ਨਜ਼ਰ ਆ ਜਾਂਦਾ ਉੱਥੇ ਜਾਂਦੇ ਆ ਕਿ ਕਿੰਨੀ ਤਰੱਕੀ ਹੋਈ ਆ, ਉਹੋ ਜਿਹੇ ਕੋਈ ਕੰਮ ਕੀਤੇ ਜਾ ਰਹੇ ਆ। ਇਹ ਇਹਨਾਂ ਦਾ ਸਿਲਸਿਲਾ ਚੱਲ ਰਿਹਾ ਆ। ਹੁਣ ਇਹ LG ਦੇਖੇਗਾ ਕਿ ਇਹ ਸਾਰਾ ਕੁਝ ਅੱਗੇ ਜਿਹੜਾ ਇਹਨਾਂ ਨੇ ਕਿਹਾ ਕਿ ਅਫਸਰਾਂ ਦੇ ਖਿਲਾਫ ਅਸੀਂ ਕੇਸ ਦਰਜ ਕਰਾਵਾਂਗੇ, ਤੇ ਇਹ ਸਾਰਾ ਕੁਝ ਜੋ ਉੱਥੇ ਚੱਲ ਰਿਹਾ, ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਜਿਹੜੀ ਆ ਇਹ ਹੋਰ ਗਤੀ ਫੜੇਗਾ, ਜਿਹੜਾ kejriwal ਦੇ ਖਿਲਾਫ ਇੱਕ ਮਤਲਬ ਹੁਣ ਜਿਹੜਾ ਮੁਹਿੰਮ ਚੱਲ ਪਈ ਆ ਉੱਥੇ। ਇੱਕ ਹੋਰ ਜਿਹੜੀ ਚੀਜ਼ ਗੱਲ ਕਰਨ ਵਾਲੀ ਆ, ਉਹ ਇਹ ਆ ਕਿ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਬਹੁਤ ਇਸ ਵੇਲੇ ਨਾਜ਼ੁਕ ਦੌਰ ਚੋਂ ਲੰਘ ਰਿਹਾ ਆ। ਕੋਈ ਪਤਾ ਨਹੀਂ ਅਗਲੇ ਹਫ਼ਤਾ, 2 ਹਫ਼ਤਿਆਂ ਤੱਕ ਜਾਂ 3 ਹਫ਼ਤਿਆਂ ਤੱਕ ਇਹ ਕਿਹੜਾ ਮੋੜ ਕੱਟ ਜਾਏ, ਕਿਉਂਕਿ ਕੇਂਦਰ ਸਰਕਾਰ ਨੇ ਕੋਈ ਅਜੇ ਤੱਕ ਹੁੰਗਾਰਾ ਨਹੀਂ ਭਰਿਆ ਕਿਸਾਨਾਂ ਦੀਆਂ ਮੰਗਾਂ ਮੰਨਣ ਦਾ। ਤੇ ਗੱਲ ਪੰਜਾਬ ਸਰਕਾਰ ਦੀ ਆ, ਆਪ ਸਰਕਾਰ ਦੀ, ਇਹ ਉਨਾ ਕੁ ਕੁਛ ਹੀ ਬੋਲ ਰਹੇ ਆ ਜਿੰਨਾ ਕੁ ਕੁਛ ਇਹ ਆਪਣੇ ਆਪ ਨੂੰ ਇਸ ਅੰਦੋਲਨ ਦੇ ਸੇਕ ਤੋਂ ਬਚਾ ਕੇ ਰੱਖਣ ਲਈ ਲੋੜ ਹੁੰਦੀ ਆ। ਉਹ ਤੋਂ ਅੱਗੇ ਇਹ ਕਿਸਾਨਾਂ ਦੇ ਮਸਲੇ ਹੱਲ ਕਰਨ ਦੇ ਲਈ ਕੁਝ ਨਹੀਂ ਕਰ ਰਹੇ। ਆਪਣੀ ਇਹਨਾਂ ਨੇ ਜਿਹੜੀ ਖੇਤੀਬਾੜੀ ਨੀਤੀ ਬਣਾਈ ਸੀ, ਉਹ ਅਜੇ ਵਿਚਾਰ ਵਟਾਂਦਰਿਆਂ ਦੇ ਵਿੱਚ ਹੀ ਤੁਰੀ ਫਿਰਨ ਡਈ ਆ। 2.5 ਸਾਲ ਲੰਘ ਗਏ ਇਹਨਾਂ ਨੂੰ ਖੇਤੀ ਨੀਤੀ ਬਣਾਉਣ ਦਾ ਐਲਾਨ ਕੀਤਿਆਂ। ਤੇ ਹੁਣ ਜਿਹੜੀ ਹੁਣ ਇੱਕ ਹੋਰ ਗੱਲ ਜਿਹੜੀ ਕਰਨ ਵਾਲੀ ਇਹ ਆ ਕਿ ਮਤਲਬ ਇਹ ਦਿੱਲੀ ਦੀਆਂ ਚੋਣਾਂ ਜਿਹੜੀਆਂ ਹੋਰ 1.5 ਮਹੀਨੇ ਤੱਕ ਆ ਰਹੀਆਂ ਆ, ਇਹਨਾਂ ਨੇ ਦਿੱਲੀ ਦੇ ਵਿੱਚ kejriwal ਨੇ ਪੰਜਾਬ ਦੇ ਸਾਰੀ ਸਰਕਾਰ ਕਹਿ ਲਓ, ਮੰਤਰੀ ਸਾਰੇ, MLA ਇੱਥੋਂ ਦੇ ਜਿਹੜੇ ਸਾਰੇ ਸਰਗਰਮ ਉਹਨਾਂ ਦੇ ਵਰਕਰ ਆ, ਉਹ ਦਿੱਲੀ ਬੁਲਾ ਲਏ, ਤਲਬ ਕਰ ਲਏ।
ਤੇ ਉਹਨਾਂ ਨੂੰ ਇਹ ਹੁਣ ਉੱਥੇ ਦਿੱਲੀ ਦੀਆਂ ਚੋਣਾਂ ਦੇ ਵਿੱਚ ਚੋਕਣਗੇ ਕਿ ਤੁਸੀਂ ਹੁਣ ਸਾਰੇ ਅਜੇ ਪੰਜਾਬ ਨੂੰ ਭੁੱਲ ਜਾਓ ਕੁਛ ਮਹੀਨੇ ਤੇ ਆ ਜਾਓ ਇੱਥੇ ਦਿੱਲੀ ਦੇ ਵਿੱਚ, ਆਪਣਾ ਇੱਥੇ ਇੱਕ ਮੋਰਚਾ ਲਾਓ ਤੇ ਦੱਸੋ ਅਸੀਂ ਪੰਜਾਬ 'ਚ ਕੀ ਕੁਛ ਕੀਤਾ ਆ, ਤੇ ਆ ਕੇ ਨਾਲੇ ਸਾਰੀ ਇੱਥੇ ਦੀ ਜਿਹੜੀ ਆ ਉਹ ਵਾਗਡੋਰ ਸੰਭਾਲੋ, ਕਿਉਂਕਿ kejriwal ਦੇ ਲਈ ਇਸ ਵਾਰ ਇਲੈਕਸ਼ਨਾਂ ਜਿੱਤਣੀਆਂ ਸੌਖੀਆਂ ਨਹੀਂ ਤੇ ਇਹ ਜਿੱਤਣੀਆਂ ਉਹਦੇ ਲਈ ਬਹੁਤ ਜ਼ਰੂਰੀ ਆ। ਜੇ ਉਹ ਇਹਨਾਂ ਚੋਣਾਂ ਦੇ ਵਿੱਚ ਕਿਤੇ ਹਾਰ ਗਿਆ ਤੇ ਜਿੱਥੇ ਉਹ ਆਪ ਪਤਾ ਨਹੀਂ ਕਿੰਨੇ ਕੁ ਕੇਸਾਂ 'ਚ ਫਸੇਗਾ, ਉੱਥੇ ਜਿਹੜੀਆਂ ਇਹਨੇ ਹੁਣ ਤੱਕ ਪ੍ਰਚਾਰ ਕੀਤਾ ਆ 10 ਸਾਲਾਂ 'ਚ ਕਿ ਮੈਂ ਦਿੱਲੀ ਦੇ ਵਿਕਾਸ ਲਈ ਆਹ ਕੀਤਾ, ਉਹ ਕੀਤਾ, ਉਹਨਾਂ ਸਾਰੀਆਂ ਦੇ ਉੱਤੇ ਜਿਹੜੀ ਵੀ ਸਰਕਾਰ ਅੱਗੇ ਬਣ ਕੇ ਹੋਰ ਆਈ, ਉਹਨੇ ਪਾਣੀ ਫੇਰ ਦੇਣਾ ਆ ਤੇ ਉਹ ਕਿਤੇ ਵੀ ਬਾਅਦ ਦੇ ਵਿੱਚ ਉਹ ਸਕੀਮਾਂ ਸਕੂਮਾਂ ਜਿਹੜੀਆਂ ਨਜ਼ਰ ਨਹੀਂ ਆਉਣੀਆਂ। ਤੇ ਫਿਰ ਇਹਨਾਂ ਦਾ ਜਿਹੜਾ ਇੱਕ ਇਹ ਬਣਾ ਰਹੇ ਆ ਮਾਹੌਲ ਕਿ ਅਸੀਂ ਦੇਖੋ ਇਹ ਮਾਡਲ ਲੈ ਕੇ ਸਾਰੇ ਦੇਸ਼ 'ਚ ਜਾਵਾਂਗੇ, ਉਹ ਇਹਨਾਂ ਦਾ ਜਿਹੜਾ ਸੁਪਨਾ ਫਿਰ ਜਿਹੜਾ ਆ ਕਮਜ਼ੋਰ ਪੈ ਜਾਏਗਾ, ਅਧੂਰਾ ਧੁੰਦਲਾ ਪੈ ਜਾਏਗਾ। ਤੇ ਇਹ ਹੈ ਇਸ ਵੇਲੇ ਦੀ ਦਿੱਲੀ ਦੀ ਹਾਲਤ। ਇਸ ਵੇਲੇ ਬਹੁਤ ਉੱਥੇ ਇਸ ਗੱਲ ਨੂੰ ਲੈ ਕੇ ਤਣਾਅ ਆ। ਤੇ ਇੱਕ ਹੋਰ ਇਹਦੇ ਵਿੱਚ ਵਾਧਾ ਹੋਰ ਹੋ ਗਿਆ, ਉਹ ਇਹ ਕਿ ਜਿਹੜੀ ਆਪਣੇ ਭਾਜਪਾ ਆ, ਉਹਨੇ lg ਨੂੰ ਲਿਖ ਕੇ ਦਿੱਤਾ ਆ ਵੀ ਇਹ ਜਦੋਂ ਮੁੱਖ ਮੰਤਰੀ ਦੇ ਗੱਦੀ ਤੋਂ ਹਟਾਇਆ ਗਿਆ ਇਹਨੂੰ ਤੇ ਇਹਨੇ ਆਪਣਾ ਘਰ ਖਾਲੀ ਕੀਤਾ ਆ, ਇਹਦੇ ਘਰ ਦੇ ਅੰਦਰ ਜਿਹੜਾ ਸਮਾਨ ਮਿਲਿਆ ਆ ਬਹੁਤ ਕੀਮਤੀ ਮਹਿੰਗਾ ਆ, ਉਹ ਕਿੱਥੋਂ ਆ ਗਿਆ? ਉਹਨੇ ਇਹ ਕਿਹਾ ਆ ਕਿ 2022 ਦੇ ਵਿੱਚ ਜਦੋਂ ਉੱਥੋਂ ਉਦੋਂ ਜਿਹੜਾ ਇਹ ਵਿਭਾਗ ਸੰਬੰਧਿਤ ਵਿਭਾਗ ਸੀ ਜਿਹਨੇ ਇਹਦੇ ਘਰ ਦੀ ਸਾਰਾ ਰੈਨੋਵੇਸ਼ਨ ਕੀਤੀ ਸੀ, ਸਾਰਾ ਕੁਛ ਉੱਥੇ ਇਹਨੂੰ ਮੁਹੱਈਆ ਕੀਤਾ ਸੀ, ਉਹਨੇ ਇਹ ਖੁਦ ਦੱਸਿਆ ਆ ਕਿ ਉਹਨੇ 2022 ਤੋਂ ਬਾਅਦ ਇਹਦੇ ਘਰ ਦੇ ਵਿੱਚ ਕੋਈ ਵੀ ਇਹਦੇ ਲਈ ਸਮਾਨ ਦਾ ਜਿਹੜਾ ਆ ਕੁਛ ਵੀ ਇਹਨੂੰ ਮੁਹੱਈਆ ਨਹੀਂ ਕੀਤਾ। ਪਰ ਹੁਣ ਜਦੋਂ ਇਹ ਉੱਥੋਂ ਗਿਆ ਆ ਤੇ ਜਿਹੜੀ ਇੱਕ ਲਿਸਟ ਬਣੀ ਆਈਟਮਾਂ ਦੀ, ਉਹਨਾਂ ਦੇ ਵਿੱਚ 12-12 ਲੱਖ ਦੀਆਂ ਟੋਇਲਟਾਂ, ਹਾਂਜੀ, ਇਟਲੀ ਤੋਂ ਸਾਰਾ ਆਈਆਂ ਆ ਸਮਾਨ, ਵਿਦੇਸ਼ੀ ਸਮਾਨ ਸਾਰਾ ਬਹੁਤ ਮਹਿੰਗਾ ਆ, ਬੜੇ ਬੜੇ ਟੀਵੀ ਲੱਗੇ ਆ, ਤੇ ਇੰਨਾ ਪੈਸਾ ਉਹ ਕਹਿੰਦੇ ਆ ਵੀ ਇਹ ਕਿੱਥੋਂ ਆਇਆ। ਉਹਨੇ ਭਾਜਪਾ ਨੇ ਸ਼ੱਕ ਪ੍ਰਗਟ ਕੀਤੀ ਆ ਕਿ ਇਹ ਪੈਸਾ ਜਿਹੜਾ ਆ ਜਿਹੜੀ ਸ਼ਰਾਬ ਨੀਤੀ ਦੇ ਵਿੱਚੋਂ ਨਜਾਇਜ਼ ਕਮਾਈ ਕੀਤੀ ਹੈ, ਜਿਹਨੂੰ ਕਿਉਂਕਿ ਅਜੇ ਤਾਂ ਸਾਬਤ ਨਹੀਂ ਹੋਈ, ਆਪਾਂ ਉਹਨੂੰ ਕਥਿਤ ਹੀ ਕਹਾਂਗੇ, ਉਹ ਜਿਹੜੇ ਕਥਿਤ ਸ਼ਰਾਬ ਨੀਤੀ ਦੇ ਜਿਹੜੀ ਇਹਨੇ ਕਮਾਈ ਕੀਤੀ ਆ 2 ਨੰਬਰ ਦੀ, ਉਹ ਉਸ ਪੈਸੇ ਦੇ ਨਾਲ ਹੀ ਇਹਨੇ ਸਾਰਾ ਕੁਝ ਬਣਾਇਆ। ਇਹਦੀ ਜਾਂਚ ਹੋਣੀ ਚਾਹੀਦੀ ਆ। ਭਾਜਪਾ ਨੇ lg ਨੂੰ ਲਿਖ ਕੇ ਦਿੱਤਾ ਤੇ lg ਨੇ ਇਸ ਸਾਰੀ ਜੋ ਉੱਥੋਂ ਸਮਾਨ ਬਰਾਮਦ ਹੋਇਆ ਹੈ, ਕਿੱਥੋਂ ਆਇਆ ਆ, ਕਿਹੜੇ ਪੈਸੇ ਨਾਲ ਖਰੀਦਿਆ, ਉਹਦੀ ਜਾਂਚ ਜਿਹੜੀ ਆ ਵਿਜੀਲੈਂਸ ਨੂੰ ਸੌਂਪ ਦਿੱਤੀ ਆ। ਸੋ ਇਹ ਇਸ ਵੇਲੇ ਲਗਾਤਾਰ ਜਿਹੜਾ ਆ ਇੱਕ ਤਰ੍ਹਾਂ ਨਾਲ ਪਰੇਸ਼ਾਨੀਆਂ ਦਾ ਇਹਦੇ ਲਈ ਸਾਰਾ ਸਬੱਬ ਬਣਦਾ ਜਾ ਰਿਹਾ ਆ। ਇੱਕ ਚੋਣਾਂ ਜਿੱਤਣ ਦੀ ਚਿੰਤਾ ਤੇ ਦੂਸਰਾ ਜਿਹੜੇ ਇਹਦੇ ਤੇ ਹੋਰ ਇਹ ਜਾਂਚ ਸ਼ੁਰੂ ਹੋ ਰਹੀਆਂ ਆ, ਇਹਦੇ ਕੇਸ ਦੇ ਉੱਤੇ ਚਲਾਉਣ ਦੀ ਇਹਨੂੰ ਪ੍ਰਵਾਨਗੀ ਦਿੱਤੀ ਜਾ ਰਹੀ ਆ ਈਡੀ ਨੂੰ। ਤੇ ਜਿਹੜਾ ਕਾਂਗਰਸ ਨੇ ਇਹਦੇ ਵਿਰੁੱਧ ਬਹੁਤ ਵੱਡਾ ਹੱਲਾ ਬੋਲਿਆ ਆ, ਸਬੰਧ ਜਿਹੜੇ ਆ ਵਿਗੜੇ ਆ, ਉਹ ਇਹ ਸਾਰਾ ਕੁਝ ਮਿਲਾ ਕੇ ਹੁਣ kejriwal ਜਿਹੜਾ ਆ ਅਗਲੀਆਂ ਜਿਹੜੇ ਇਲੈਕਸ਼ਨਾਂ ਦੇ ਲਈ ਤੇ ਜਿਹੜਾ ਅਗਲੇ 2-3 ਮਹੀਨੇ ਆ ਉਹਨਾਂ ਲਈ ਕਿੰਨਾ ਕੁ ਪਰੇਸ਼ਾਨ ਹੋ ਗਿਆ ਆ, ਇਹ ਸਾਰਾ ਅੰਦਾਜ਼ਾ ਲਾਇਆ ਜਾ ਸਕਦਾ ਆ। ਪੰਜਾਬ ਵਜ਼ਾਰਤ ਜਿਹੜੀ ਆ ਹੁਣ ਉਹਦੀ ਮਦਦ ਦੇ ਲਈ ਤਿਆਰ ਆ, ਭਾਵੇਂ ਇੱਥੇ 2-3 ਮਹੀਨੇ ਪੰਜਾਬ 'ਚ ਕੰਮ ਨਾ ਵੀ ਹੋਵੇ ਤਾਂ ਤਾਂ ਵੀ ਕੋਈ ਗੱਲ ਨਹੀਂ। ਦੇਖਣ ਵਾਲਾ ਹੁਣ ਅੱਗੇ ਇਹੀ ਆ ਕਿ ਇਹ ਕਿਹੜੀ ਦਿਸ਼ਾ ਅਖਤਿਆਰ ਕਰਦੇ ਆ ਤੇ ਕੀ kejriwal ਸਰਕਾਰ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਦਿੱਲੀ ਦੇ ਵਿੱਚ ਸੱਤਾ 'ਚ ਆ ਜਾਏਗੀ ਜਾਂ ਵਿਰੋਧੀ ਧਿਰ ਜਿਹੜੀ ਆ ਉਹਨਾਂ ਵਿੱਚੋਂ ਚਾਹੇ ਕਾਂਗਰਸ ਆ ਚਾਹੇ ਭਾਜਪਾ ਆ, ਉਹ ਇਹਨਾਂ ਨੂੰ ਠਿੱਬੀ ਲਾਉਣ ਦੇ ਵਿੱਚ ਸਫਲ ਹੋ ਜਾਣਗੇ। ਇਹ ਦੇਖਣਾ ਹੁਣ ਇਸ ਵੇਲੇ ਅੱਗੇ ਦਾ ਸਾਡਾ ਹੈ। ਅੱਜ ਇੰਨਾ ਹੀ, ਇਜਾਜ਼ਤ ਦਿਓ, ਸਤਿ ਸ੍ਰੀ ਅਕਾਲ।